ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ anmol knowledge series ਤੇ ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਸਾਡੀ ਮਾਂ ਬੋਲੀ ਪੰਜਾਬੀ ਦੇ ਇੱਕ ਮਹੱਤਵਪੂਰਨ ਵਿਸ਼ੇ ਬਾਰੇ, ਜਿਸ ਦਾ ਨਾਮ ਹੈ ਜੀ ਲਿਪੀ ਕੀ ਹੈ ਅਤੇ ਭਾਰਤ ਦੇਸ਼ ਦੀਆਂ ਲਿਪੀਆਂ ਕੀ ਹਨ। ਇਹ ਹੈ ਜੀ ਸਾਡੀ ਚੌਥੀ ਵੀਡੀਓ। ਇਸ ਤੋਂ ਪਹਿਲਾਂ ਅਸੀਂ ਨੇ ਤਿੰਨ ਵੀਡੀਓ ਹੋਰ ਤਿਆਰ ਕੀਤੀਆਂ ਨੇ, ਜਿਸ ਵਿੱਚ ਭਾਸ਼ਾ ਦੀ ਕਾਢ ਕੀ ਹੈ, ਕਿਸ ਤਰ੍ਹਾਂ ਹੋਈ, ਪੰਜਾਬੀ ਭਾਸ਼ਾ, ਪੰਜਾਬੀ ਭਾਸ਼ਾ ਦਾ ਵਿਕਾਸ ਤੇ ਇਹਨਾਂ ਬਾਰੇ ਚਰਚਾ ਕੀਤੀ। ਤੇ ਅੱਜ ਸਾਡੀ ਵੀਡੀਓ ਹੈ ਜੀ ਲਿਪੀ ਕੀ ਹੈ, ਕਿਉਂਕਿ ਇਸ ਤੋਂ ਪਹਿਲਾਂ ਵੀਡੀਓ ਦੇ ਵਿੱਚ ਅਸੀਂ ਪੜ੍ਹਿਆ ਸੀ ਕਿ ਗੁਰਮੁਖੀ ਲਿਪੀ। ਗੁਰਮੁਖੀ ਨੂੰ ਜਾਣਨ ਤੋਂ ਪਹਿਲਾਂ ਸਾਨੂੰ ਲਿਪੀ ਬਾਰੇ ਜਾਣਨਾ ਬੜਾ ਜ਼ਰੂਰੀ ਹੈ ਕਿ ਲਿਪੀ ਕੀ ਹੈ ਤੇ ਸਾਡੇ ਦੇਸ਼ ਦੇ ਵਿੱਚ ਕਿਹੜੀਆਂ-ਕਿਹੜੀਆਂ ਲਿਪੀਆਂ ਪ੍ਰਚਲਿਤ ਹਨ, ਉਹਨਾਂ ਦਾ ਕੀ ਇਤਿਹਾਸ ਹੈ। ਸ਼ੁਰੂ ਕਰਦੇ ਹਾਂ ਜੀ ਅੱਜ ਦੀ ਵੀਡੀਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਸੀਂ ਸਾਡੇ YouTube channel ਨੂੰ ਫੋਲੋ ਕਰੋ, ਸਬਸਕ੍ਰਾਈਬ ਕਰੋ। ਸਾਡੇ ਚੈਨਲ ਦਾ ਨਾਮ anmol knowledge series, ਕਿਉਂਕਿ ਤੁਹਾਡਾ ਸਬਸਕ੍ਰਾਈਬ ਕਰਨਾ ਸਾਡੇ ਲਈ ਪ੍ਰੇਰਣਾ ਹੈ ਜੀ। ਅਸੀਂ ਆਪ ਜੀ ਦੇ ਲਈ ਇਸੇ ਤਰ੍ਹਾਂ ਦੀ ਹੋਰ ਵੀਡੀਓ ਲੈ ਕੇ ਆਵਾਂਗੇ। ਆਪਣੇ ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ, ਬੱਚਿਆਂ ਤੱਕ ਇਹ ਵੀਡੀਓ ਜ਼ਰੂਰ ਦਿਖਾਓ, ਕਿਉਂਕਿ ਮਾਂ ਬੋਲੀ ਦੇ ਨਾਲ ਜੁੜੇ ਰਹਿਣਾ ਹੀ ਸਾਡਾ ਫਰਜ਼ ਹੈ, ਕਰਤੱਵ ਹੈ। ਅੱਜ ਦੀ ਵੀਡੀਓ ਜੀ, ਇਹ ਵਿਚਾਰਾ ਭੋਲਾ ਜਿਹਾ ਬੈਠਾ ਜੀ ਕੁਰਸੀ ਤੇ, ਬੈਠੇ ਬੈਠੇ ਨੂੰ ਯਾਦ ਆਇਆ ਕਿ ਲਿਪੀ ਕੀ ਹੈ, ਤੇ ਇੱਥੋਂ ਹੀ ਸਾਡੀ ਅੱਜ ਦੀ ਵੀਡੀਓ ਤਿਆਰ ਹੋਈ ਹੈ ਜੀ। ਤੇ ਇਹਦਾ ਜਵਾਬ ਹੈ ਜੀ, ਲਿਪੀ ਕੀ ਹੈ ਕਿ ਬੋਲੀ ਹੋਈ ਅਰਥਾਤ ਉਚਾਰੀ ਹੋਈ ਭਾਸ਼ਾ ਨੂੰ ਲਿਖਤ ਰੂਪ ਦੇਣ ਲਈ ਕੁਝ ਚਿੰਨ੍ਹ, ਨਿਸ਼ਾਨ ਵਰਤੇ ਜਾਂਦੇ ਹਨ। ਉਹਨਾਂ ਨਿਸ਼ਾਨਾਂ ਨੂੰ ਅੱਖਰ ਕਿਹਾ ਜਾਂਦਾ ਹੈ, ਜਿਵੇਂ ਕਿ ਊੜਾ, ਆੜਾ, ਈੜੀ, ਏ, ਬੀ, ਸੀ, ਖ, ਜ, ਗ ਆਦਿ ਅੱਖਰ ਹਨ। ਇਹਨਾਂ ਅੱਖਰਾਂ ਦੇ ਪਰਿਵਾਰ ਨੂੰ ਲਿਪੀ ਕਿਹਾ ਜਾਂਦਾ ਹੈ। ਆਮ ਸ਼ਬਦਾਂ ਵਿੱਚ ਅਸੀਂ ਕਹੀਏ, ਭਾਸ਼ਾ ਨੂੰ ਲਿਖਤ ਰੂਪ ਦੇਣ ਲਈ ਜਿਸ ਚਿੰਨ੍ਹ ਜਾਂ ਤਰੀਕੇ ਦੀ ਵਰਤੋਂ ਕੀਤੀ ਜਾਂਦੀ ਹੈ, ਉਸ ਨੂੰ ਲਿਪੀ ਕਿਹਾ ਜਾਂਦਾ ਹੈ। ਲਿਪੀ ਕਈ ਤਰ੍ਹਾਂ ਦੀਆਂ ਹੁੰਦੀਆਂ ਹਨ। ਜਿਵੇਂ ਆਮ ਸ਼ਬਦਾਂ ਵਿੱਚ ਉਦਾਹਰਨ ਰਾਹੀਂ ਦੱਸਾਂ, ਮੈਂ ਜੋ ਬੋਲ ਰਿਹਾ ਹਾਂ ਤੁਸੀਂ ਉਸ ਨੂੰ ਇਸ ਸਲਾਈਡ ਤੇ ਪੜ੍ਹ ਵੀ ਰਹੇ ਹੋ। ਭਾਵ ਕਿ ਜੋ ਇਹ ਅੱਖਰ ਹਨ, ਇਹ ਮੇਰੇ ਦੁਆਰਾ ਬੋਲੀ ਹੋਈ ਭਾਸ਼ਾ ਦਾ ਇੱਕ ਲਿਪੀ ਰੂਪ ਹੈ, ਜੋ ਲਿਖਤ ਦੇ ਵਿੱਚ ਤੁਹਾਡੇ ਸਾਹਮਣੇ ਹੈ। ਤੁਸੀਂ ਇਸ ਨੂੰ ਵੀਡੀਓ ਦੇ ਰੂਪ ਦੇ ਵਿੱਚ ਦੇਖ ਰਹੇ ਹੋ। ਇਹ ਆ ਜੀ ਲਿਪੀ। ਜੋ ਇੱਕ ਬੋਲੀ ਹੋਈ ਭਾਸ਼ਾ ਨੂੰ ਲਿਖਤ ਰੂਪ ਦਿੰਦੀ ਹੈ, ਉਸ ਨੂੰ ਲਿਪੀ ਕਿਹਾ ਜਾਂਦਾ ਹੈ ਤੇ ਇਹ ਵੱਖ-ਵੱਖ ਲਿਪੀਆਂ ਹੋ ਸਕਦੀਆਂ ਹਨ। ਅੱਜ ਦੀ ਵਿਚਾਰ ਚਰਚਾ ਅਸੀਂ ਕਰਾਂਗੇ ਜੀ ਲਿਪੀ ਕੀ ਹੈ, ਭਾਰਤ ਦੇਸ਼ ਦੀਆਂ ਲਿਪੀਆਂ ਕੀ ਹਨ, ਇੱਕ ਸਫਲ ਲਿਪੀ ਦੇ ਗੁਣ ਕੀ ਹਨ। ਸ਼ੁਰੂ ਕਰਦੇ ਹਾਂ ਜੀ ਅੱਜ ਦੀ ਵਿਚਾਰ ਚਰਚਾ। ਪਹਿਲਾ ਟੌਪਿਕ, ਲਿਪੀ ਕੀ ਹੈ, ਲਿਪੀ ਕੀ ਹੁੰਦੀ ਹੈ ਤੇ ਲਿਪੀ ਕੀ ਹੈ। ਕਹਿੰਦੇ ਬੋਲੀ ਹੋਈ ਅਰਥਾਤ ਉਚਾਰੀ ਹੋਈ ਭਾਸ਼ਾ ਨੂੰ ਲਿਖਤ ਰੂਪ ਦੇਣ ਲਈ ਕੁਝ ਚਿੰਨ੍ਹ, ਨਿਸ਼ਾਨ ਵਰਤੇ ਜਾਂਦੇ ਹਨ, ਜਿਨ੍ਹਾਂ ਚਿੰਨ੍ਹਾਂ ਨੂੰ ਅੱਖਰ ਕਿਹਾ ਜਾਂਦਾ ਹੈ। ਊੜਾ, ਆੜਾ, ਈੜੀ, ਏ, ਬੀ, ਸੀ, ਖ, ਗ, ਜ ਆਦਿ ਅੱਖਰ ਹਨ। ਇਹਨਾਂ ਅੱਖਰਾਂ ਦੇ ਪਰਿਵਾਰ ਨੂੰ ਲਿਪੀ ਕਿਹਾ ਜਾਂਦਾ ਹੈ। ਊੜਾ, ਆੜਾ, ਈੜੀ ਆਦਿ ਅੱਖਰ ਗੁਰਮੁਖੀ ਲਿਪੀ ਦੇ ਹਨ। ਏ, ਬੀ, ਸੀ ਆਦਿ ਅੱਖਰ ਰੋਮਨ ਲਿਪੀ ਦੇ ਹਨ। ਖ, ਗ ਅਤੇ ਜ ਆਦਿ ਅੱਖਰ ਦੇਵਨਾਗਰੀ ਲਿਪੀ ਦੇ ਹਨ। ਗੁਰਮੁਖੀ ਵਿੱਚ ਇਹਨਾਂ ਤੋਂ ਇਲਾਵਾ ਕੁਝ ਹੋਰ ਅੱਖਰ ਵੀ ਹਨ। ਕਹਿਣ ਦਾ ਭਾਵ ਕਿ ਜੋ ਲਿਪੀ ਹੁੰਦੀ ਹੈ, ਇਹ ਵੱਖ-ਵੱਖ ਹੁੰਦੀ ਹੈ, ਇਹ ਇੱਕ ਨਹੀਂ ਹੁੰਦੀ। ਜਿਸ ਤਰ੍ਹਾਂ ਭਾਸ਼ਾ ਵੱਖਰੀਆਂ ਹੁੰਦੀਆਂ ਨੇ ਜੀ, ਉਸੇ ਤਰ੍ਹਾਂ ਲਿਪੀਆਂ ਵੀ ਵੱਖਰੀਆਂ ਹੁੰਦੀਆਂ ਹਨ।
ਕਹਿੰਦੇ ਇੱਕ ਲਿਪੀ ਵਿੱਚ ਅੱਖਰਾਂ ਤੋਂ ਇਲਾਵਾ ਲਿਖਣ ਲੱਗਿਆਂ ਅਸੀਂ ਕੁਝ ਲਗਾ ਮਾਤਰਾ ਅਤੇ ਲਗਾਖਰਾਂ ਦੀ ਵੀ ਵਰਤੋਂ ਕਰਦੇ ਹਾਂ, ਜਿਨ੍ਹਾਂ ਨੂੰ ਅਸੀਂ ਗੁਰਮੁਖੀ ਲਿਪੀ ਦੇ ਵਿੱਚ ਸਿਹਾਰੀ, ਬਿਹਾਰੀ, ਔਂਕੜ, ਦੁਲੌਂਕੜ ਆਦਿ ਆਖਦੇ ਹਾਂ। ਅੱਖਰ, ਲਗਾ ਮਾਤਰਾ ਅਤੇ ਲਗਾਖਰ ਆਦਿ ਨੂੰ ਮਿਲ ਕੇ ਇੱਕ ਲਿਪੀ ਤਿਆਰ ਹੁੰਦੀ ਹੈ। ਯਾਦ ਰਹੇ ਕਿ ਲਿਪੀ ਸਿਰਫ ਅੱਖਰਾਂ ਨਾਲ ਨਹੀਂ ਤਿਆਰ ਹੁੰਦੀ, ਲਗਾ ਮਾਤਰਾ ਅਤੇ ਇਹਨਾਂ ਦੀ ਵਰਤੋਂ ਦੇ ਨਿਯਮ ਸਭ ਨੂੰ ਸਮਝ ਕੇ ਲਿਖ ਕੇ ਲਿਪੀ ਬਣਦੀ ਹੈ। ਇਹ ਪੰਕਤੀਆਂ ਜਿਹੜੀਆਂ ਤੁਸੀਂ ਪੜ੍ਹ ਰਹੇ ਹੋ, ਗੁਰਮੁਖੀ ਲਿਪੀ ਵਿੱਚ ਲਿਖੀਆਂ ਹੋਈਆਂ ਹਨ। ਹੁਣ ਤੁਸੀਂ ਅਨੁਮਾਨ ਲਗਾ ਸਕਦੇ ਹੋ ਕਿ ਲਿਪੀ ਕੀ ਹੈ ਤੇ ਇਸ ਵਿੱਚ ਕੀ ਕੁਝ ਸ਼ਾਮਲ ਹੁੰਦਾ ਹੈ, ਕਿਉਂਕਿ ਤੁਸੀਂ ਦੇਖੋਗੇ ਇਸ ਦੇ ਵਿੱਚ ਸਾਰੀ 35 ਲਿਖੀ ਹੋਈ ਹੈ ਜੀ, 35 ਅੱਖਰ ਲਿਖੇ ਹੋਏ ਨੇ। ਔਂਕੜ ਹੈ, ਬਿੰਦੀ ਹੈ, ਟਿੱਪੀ ਹੈ, ਸਿਹਾਰੀ ਹੈ, ਲਗਾ ਮਾਤਰਾ ਹੈ, ਲਗਾਖਰ ਹੈ ਤੇ ਵਿਸ਼ਰਾਮ ਚਿੰਨ੍ਹ ਨੇ ਜੀ। ਇਹ ਸਾਰਿਆਂ ਦੀ ਵਰਤੋਂ, ਪੜਨਾਮ, ਨਾਮ ਤੇ ਇਹਨਾਂ ਦੀ ਵਰਤੋਂ ਕਰਕੇ ਹੀ ਇੱਕ ਲਿਪੀ ਤਿਆਰ ਹੁੰਦੀ ਹੈ। ਕਹਿੰਦੇ ਅੱਖਰਾਂ ਤੇ ਲਗਾ ਇਹਨਾਂ ਦੀ ਵਰਤੋਂ ਦੇ ਨਿਯਮ। ਵਰਤੋਂ ਦੇ ਨਿਯਮ ਤੋਂ ਭਾਵ ਅੱਖਰ ਕਿੰਜ ਲਿਖਣੇ ਹਨ, ਸੱਜਿਓਂ ਖੱਬੇ ਜਾਂ ਖੱਬਿਓਂ ਸੱਜੇ, ਕਿਉਂਕਿ ਅਸੀਂ ਪੰਜਾਬੀ, ਹਿੰਦੀ, ਅੰਗਰੇਜ਼ੀ ਸੱਜੇ ਤੋਂ ਖੱਬੇ ਨੂੰ ਲਿਖਦੇ ਹਾਂ। ਉਰਦੂ ਅਤੇ ਕਈ ਹੋਰ ਭਾਸ਼ਾਵਾਂ ਖੱਬੇ ਤੋਂ ਸੱਜੇ ਨੂੰ ਲਿਖੀਆਂ ਜਾਂਦੀਆਂ ਹਨ। ਕਹਿੰਦੇ ਨਿਯਮ ਤੋਂ ਭਾਵ ਕਿ ਅੱਖਰ ਕਿੰਜ ਲਿਖਣੇ ਨੇ, ਸੱਜੇ ਤੋਂ ਖੱਬੇ ਜਾਂ ਖੱਬੇ ਤੋਂ ਸੱਜੇ, ਅੱਖਰ ਪੂਰਾ ਲਿਖਣਾ ਜਾਂ ਉਹ ਅਧੂਰਾ ਲਿਖਣਾ, ਅੱਧਾ ਲਿਖਣਾ, ਪੈਰ 'ਚ ਲਿਖਣਾ, ਉੱਪਰ ਲਿਖਣਾ, ਲਿਪੀ ਵਿੱਚ ਲਗਾ ਕਿੰਜ ਵਰਤਣੀਆਂ ਹਨ, ਕਿਹੜੇ ਅੱਖਰ ਨੂੰ ਕਿਹੜੀ ਲਗਾ ਮਾਤਰਾ ਲੱਗੇਗੀ ਅਤੇ ਹਰ ਅੱਖਰ ਦਾ ਸਿਰਫ ਇੱਕੋ ਰੂਪ, ਕਿਸੇ ਹਾਲਤ ਵਿੱਚ ਰੂਪ ਬਦਲਿਆ ਨਹੀਂ ਜਾ ਸਕਦਾ। ਇਹੋ ਜਿਹੇ ਸਾਰੇ ਨਿਯਮ ਲਿਪੀ ਦੇ ਜ਼ਰੂਰੀ ਅੰਗ ਹਨ। ਇਹਨਾਂ ਚਿੰਨ੍ਹਾਂ ਤਰੀਕਿਆਂ ਦੀ ਵਰਤੋਂ ਨਿਯਮ ਅਨੁਸਾਰ ਕਰਨਾ, ਉਸ ਨੂੰ ਲਿਪੀ ਕਿਹਾ ਜਾਂਦਾ ਹੈ। ਲਿਪੀਆਂ ਕਈ ਤਰ੍ਹਾਂ ਦੀਆਂ ਹੁੰਦੀਆਂ ਹਨ। ਭਾਰਤ ਦੇਸ਼ ਦੀਆਂ ਲਿਪੀਆਂ ਦੀ ਗੱਲ ਕਰੀਏ, ਦੂਸਰਾ ਟੌਪਿਕ ਜੀ ਆਪਣਾ। ਭਾਰਤ ਦੇਸ਼ ਵਿੱਚ ਕਈ ਲਿਪੀਆਂ ਹਨ। ਇਹਨਾਂ ਨੂੰ ਦੋ ਭਾਗਾਂ ਵਿੱਚ ਵੰਡਿਆ ਹੋਇਆ ਹੈ, ਉੱਤਰੀ ਭਾਰਤ ਅਤੇ ਦੱਖਣੀ ਭਾਰਤ ਦੀਆਂ ਲਿਪੀਆਂ। ਉੱਤਰੀ ਭਾਰਤ ਵਿੱਚ ਕਈ ਪ੍ਰਚਲਿਤ ਲਿਪੀਆਂ ਹਨ, ਜਿਵੇਂ ਗੁਰਮੁਖੀ, ਦੇਵਨਾਗਰੀ, ਬੰਗਲਾ, ਉੜੀਸਾ, ਗੁਜਰਾਤੀ ਅਤੇ ਮਰਾਠੀ ਆਦਿ, ਅਤੇ ਦੱਖਣ ਭਾਰਤ ਵਿੱਚ ਚਾਰ ਪ੍ਰਸਿੱਧ ਲਿਪੀਆਂ ਤਮਿਲ, ਤੇਲਗੂ, ਕੰਨੜ ਅਤੇ ਮਲਿਆਲਮ। ਇਹਨਾਂ ਤੋਂ ਇਲਾਵਾ ਰੋਮਨ ਅਤੇ ਫਾਰਸੀ ਅਜਿਹੀਆਂ ਲਿਪੀਆਂ ਹਨ ਜੋ ਸਾਰੇ ਭਾਰਤ ਵਿੱਚ ਵਰਤੀਆਂ ਜਾਂਦੀਆਂ ਹਨ। ਰੋਮਨ ਖਾਸ ਕਰਕੇ ਅੰਗਰੇਜ਼ੀ ਲਿਖਣ ਲਈ ਵਰਤੀ ਜਾਂਦੀ ਹੈ ਅਤੇ ਫਾਰਸੀ ਲਿਪੀ ਉਰਦੂ ਆਦਿ ਬੋਲੀਆਂ ਵਾਸਤੇ ਲਿਖੀ ਜਾਂਦੀ ਹੈ। ਉਪਰੋਕਤ ਸਾਰੀਆਂ ਲਿਪੀਆਂ, ਰੋਮਨ ਅਤੇ ਫਾਰਸੀ ਲਿਪੀ ਨੂੰ ਛੱਡ ਕੇ ਬਾਕੀ ਸਾਰੀਆਂ ਲਿਪੀਆਂ ਦੇਸ਼ ਦੀ ਆਪਣੀ ਉਪਜ ਹਨ। ਭਾਰਤ ਦੇਸ਼ ਦੇ ਵਿੱਚ ਪੈਦਾ ਹੋਈਆਂ, ਅਰਥਾਤ ਇਹ ਹਿੰਦੁਸਤਾਨ ਵਿੱਚ ਪੈਦਾ ਹੋਈਆਂ, ਇੱਥੇ ਹੀ ਵਧੀਆਂ ਫੁੱਲੀਆਂ ਅਤੇ ਹਿੰਦੁਸਤਾਨ ਤੋਂ ਭਾਵ ਹੈ ਪੁਰਾਤਨ ਪੁਰਾਣਾ ਭਾਰਤ ਵਰਸ਼, ਜਿਸ ਵਿੱਚ ਅਜੋਕਾ ਭਾਰਤ, ਪਾਕਿਸਤਾਨ, ਬੰਗਲਾਦੇਸ਼ ਆਦਿ ਸ਼ਾਮਲ ਹੈ। ਸਾਡੇ ਦੇਸ਼ ਦੀਆਂ ਬਹੁਤ ਸਾਰੀਆਂ ਲਿਪੀਆਂ ਇੱਕੋ ਹੀ ਪ੍ਰਾਚੀਨ ਲਿਪੀ ਵਿੱਚੋਂ ਨਿਕਲੀਆਂ ਹਨ, ਜਿਸ ਲਿਪੀ ਨੂੰ ਅਸੀਂ ਬ੍ਰਹਮੀ ਲਿਪੀ ਕਹਿੰਦੇ ਹਾਂ। ਇਹ ਬ੍ਰਹਮੀ ਲਿਪੀ ਹੀ ਬਹੁਤ ਮਹੱਤਵਪੂਰਨ ਹੈ, ਕਿਉਂਕਿ ਇਸ ਵਿੱਚੋਂ ਬਹੁਤ ਜ਼ਿਆਦਾ ਭਾਰਤੀ ਲਿਪੀਆਂ ਦਾ ਜਨਮ ਹੋਇਆ, ਆਰੰਭ ਹੋਇਆ। ਬ੍ਰਹਮੀ ਲਿਪੀ ਕਦੋਂ ਹੋਂਦ ਵਿੱਚ ਆਈ, ਇਸ ਬਾਰੇ ਪੂਰੇ ਵਿਸ਼ਵਾਸ ਨਾਲ ਕੁਝ ਨਹੀਂ ਕਿਹਾ ਜਾ ਸਕਦਾ, ਪਰ ਤੀਜੀ ਸਦੀ ਈਸਵੀ ਪੂਰਬ ਵਿੱਚ ਮਹਾਰਾਜਾ ਅਸ਼ੋਕ ਨੇ ਦੇਸ਼ ਸਮੇਤ ਵੱਖ-ਵੱਖ ਹਿੱਸਿਆਂ ਵਿੱਚ ਬੁੱਧ ਧਰਮ ਦੇ ਪ੍ਰਚਾਰ ਲਈ ਉਸਨੇ ਪੱਥਰਾਂ ਉੱਤੇ ਇਸ ਦਾ ਨਾਮ ਉਕੇਰਿਆ। ਉਹਨਾਂ ਨੂੰ ਸਿਲਾ ਲਿਖਤਾਂ ਜਾਂ ਸਿਲਾ ਲੇਖ ਕਿਹਾ ਜਾਂਦਾ ਹੈ। ਭਾਵ ਕਿ ਸਿਲਾ ਲੇਖਾਂ ਉੱਤੇ ਬ੍ਰਹਮੀ ਲਿਪੀ ਲਿਖੀ ਗਈ। ਇਸ ਤੋਂ ਪਤਾ ਲੱਗਦਾ ਹੈ ਕਿ ਇਹ ਬਹੁਤ ਪੁਰਾਤਨ ਲਿਪੀ ਸੀ। ਕਈ ਸਿਲਾਲੇਖ ਜੋ ਅਸ਼ੋਕ ਤੋਂ ਵੀ ਜ਼ਿਆਦਾ ਪੁਰਾਣੇ ਸਨ। ਇਹ ਰਾਜਸਥਾਨ ਦੇ ਦੋ ਪਿੰਡ ਲਾਗਿਓਂ ਮਿਲੇ ਹਨ। ਇਹਨਾਂ ਦਾ ਸਮਾਂ 480 ਈਸਵੀ ਪੂਰਬ ਲਾਗੇ ਚਾਗੇ ਹੈ, ਜਿਸ ਉੱਪਰ ਬ੍ਰਹਮੀ ਲਿਪੀ ਲਿਖੀ ਹੋਈ ਹੈ। ਕਹਿਣ ਦਾ ਭਾਵ ਕਿ ਬ੍ਰਹਮੀ ਲਿਪੀ ਬਹੁਤ ਪੁਰਾਣੀ ਹੈ ਤੇ ਬ੍ਰਹਮੀ ਲਿਪੀ ਤੋਂ ਹੀ ਭਾਰਤ ਦੀਆਂ ਬਹੁਤ ਸਾਰੀਆਂ ਲਿਪੀਆਂ ਦਾ ਆਰੰਭ ਹੋਇਆ।
321 ਈਸਵੀ ਦੇ ਸਮੇਂ ਲਿਪੀ ਦਾ ਰੂਪ ਬਦਲਦਾ ਰਿਹਾ। ਪਹਿਲਾਂ ਦੱਖਣੀ ਲਿਪੀਆਂ ਦਾ ਰੂਪ ਬਦਲਿਆ, ਉੱਤਰੀ ਭਾਰਤ ਦੀ ਲਿਪੀਆਂ ਨਾਲੋਂ ਕੁਝ ਵੱਖਰਾ ਹੋ ਗਿਆ। ਫਿਰ ਉੱਤਰੀ ਲਿਪੀਆਂ ਦੇ ਕਈ ਵੱਖ-ਵੱਖ ਰੂਪ ਹੋ ਗਏ। ਇਹਨਾਂ ਵਿੱਚ ਦੋ ਰੂਪ ਜ਼ਿਆਦਾ ਪ੍ਰਸਿੱਧ ਹਨ। ਪੂਰਬ ਵਿੱਚ ਨਾਗਰੀ ਲਿਪੀ ਪ੍ਰਚਲਿਤ ਸੀ ਅਤੇ ਪੱਛਮ ਵਿੱਚ, ਭਾਵ ਪੰਜਾਬ ਦੇ ਲਾਗੇ ਚਾਗੇ ਦੇ ਖੇਤਰਾਂ ਵਿੱਚ ਸ਼ਾਰਦਾ ਲਿਪੀ ਪ੍ਰਸਿੱਧ ਹੋਈ, ਵਰਤੀ ਜਾਣ ਲੱਗੀ। ਭਾਵ ਕਿ ਜਿਹੜੀ ਪੰਜਾਬੀ ਗੁਰਮੁਖੀ ਲਿਪੀ ਆ, ਉਹਦਾ ਪਿਛੋਕੜ ਸ਼ਾਰਦਾ ਲਿਪੀ ਨਾਲ ਮਿਲਦਾ ਹੈ ਜੀ। ਇਹ 10ਵੀਂ ਸਦੀ ਦੇ ਨੇੜੇ ਦੀ ਸਥਿਤੀ ਹੈ। ਇਸ ਸਮੇਂ ਪੰਜਾਬ ਉੱਤੇ ਮੁਸਲਮਾਨਾਂ ਦਾ ਰਾਜ ਸੀ। ਇਸ ਖੇਤਰ ਵਿੱਚ ਭਾਰਤੀ ਲਿਪੀ ਦੇ ਵਧਣ ਫੁੱਲਣ ਦਾ ਕੋਈ ਅਵਸਰ ਨਾ ਰਿਹਾ। ਸ਼ਾਰਦਾ ਦੀ ਵਰਤੋਂ ਕਸ਼ਮੀਰ ਵਿੱਚ ਤਾਂ ਕਾਫੀ ਸਮੇਂ ਤੱਕ ਹੁੰਦੀ ਰਹੀ, ਪਰੰਤੂ ਪੰਜਾਬ ਵਿੱਚ ਲਗਭਗ ਖਤਮ ਹੋ ਗਈ। ਇੱਥੇ ਵਪਾਰੀਆਂ ਤੇ ਕੁਝ ਹੋਰ ਵਰਗਾਂ ਦੀਆਂ ਨਿੱਜੀ ਲਿਪੀਆਂ ਵਰਤੀਆਂ ਜਾਣ ਲੱਗੀਆਂ। ਇਹ ਸਨ ਲੱਡੇ, ਟਾਕਰੀ, ਭੱਟ ਆਛਰੀ, ਸਿੱਧ, ਮਾਤਰਿਕਾ। ਇਹਨਾਂ ਤੋਂ ਇਲਾਵਾ ਪੰਜਾਬ ਦੇ ਉੱਤਰ ਵੱਲ ਪਹਾੜੀ ਖੇਤਰਾਂ ਵਿੱਚ ਇੱਕ ਹੋਰ ਲਿਪੀ ਦੀ ਵਰਤੋਂ ਜਾਰੀ ਰਹੀ, ਜਿਸ ਨੂੰ ਅਸੀਂ ਟਾਕਰੀ ਲਿਪੀ ਕਹਿੰਦੇ ਹਾਂ, ਕਿਉਂਕਿ ਪਹਾੜੀ ਖੇਤਰ ਵਿੱਚ ਮੁਸਲਮਾਨਾਂ ਦਾ ਰਾਜ ਸੀ, ਕਾਫੀ ਸਮੇਂ ਤੱਕ ਵੱਧ ਨਾ ਸਕਿਆ। ਇਸ ਕਰਕੇ ਇਹਨਾਂ ਇਲਾਕਿਆਂ ਵਿੱਚ ਟਾਕਰੀ ਦੀ ਵਰਤੋਂ 15ਵੀਂ ਅਤੇ 16ਵੀਂ ਸਦੀ ਤੱਕ ਹੁੰਦਾ ਰਿਹਾ। ਇਹ ਸਾਰੀਆਂ ਲਿਪੀਆਂ ਅਧੂਰੀਆਂ ਸਨ। ਲੱਡੇ, ਟਾਕਰੀ, ਭੱਟ ਅਛਾਰੀ ਆਦਿ ਤਾਂ ਸਿਰਫ ਕੰਮ ਚਲਾਊ ਹੀ ਲਿਪੀਆਂ ਸਨ, ਜਿਨ੍ਹਾਂ ਵਿੱਚ ਨਾ ਅੱਖਰ ਦੇ ਰੂਪ ਹੀ ਨਿਸ਼ਚਿਤ ਸਨ ਅਤੇ ਨਾ ਹੀ ਲਗਾ ਦੀ ਵਰਤੋਂ ਕੀਤੀ ਜਾਂਦੀ ਸੀ। ਜਿਹੜਾ ਲਿਖੇ ਉਹੀ ਪੜ੍ਹੇ ਵਾਲੀ ਗੱਲ ਸੀ। ਟਾਕਰੀ ਕੁਝ ਠੀਕ ਸੀ, ਪਰੰਤੂ ਉਹ ਵੀ ਪੂਰੀ ਤਰ੍ਹਾਂ ਮੁਕੰਮਲ ਜਾਂ ਸ਼ੁੱਧ ਲਿਪੀ ਨਹੀਂ ਸੀ। ਇਸ ਲਈ ਉਸ ਸਮੇਂ ਇੱਕ ਪੁਰਾਤਨ ਵਿਕਸਿਤ ਲਿਪੀ ਦੀ, ਪੂਰਨ ਵਿਕਸਿਤ ਲਿਪੀ ਦੀ ਜ਼ਰੂਰਤ ਸੀ, ਜਿਸ ਦੇ ਨਿਯਮ ਅਤੇ ਅੱਖਰ ਸੀਮਿਤ ਹੋਣ, ਜਿਸ ਨੂੰ ਹਰ ਕੋਈ ਸਮਝ ਸਕੇ ਤੇ ਪੜ੍ਹ ਸਕੇ। ਤੀਸਰਾ ਟੌਪਿਕ ਆ ਜੀ, ਇੱਕ ਸਫਲ ਲਿਪੀ ਦੇ ਗੁਣ। ਕਹਿੰਦੇ ਇੱਕ ਸਫਲ ਜਾਂ ਮੁਕੰਮਲ ਲਿਪੀ ਉਹ ਹੁੰਦੀ ਹੈ ਜਿਸ ਵਿੱਚ ਉਸ ਰਾਹੀਂ ਲਿਖੀ ਜਾਣ ਵਾਲੀ ਭਾਸ਼ਾ ਦਾ ਉਚਾਰਨ ਠੀਕ ਠਾਕ ਅਤੇ ਅੰਕਿਤ ਕੀਤਾ ਜਾ ਸਕੇ। ਉਸ ਵਿੱਚ ਕੋਈ ਅਜਿਹਾ ਚਿੰਨ੍ਹ, ਅੱਖਰ ਜਾਂ ਲਗਾ ਨਾ ਹੋਵੇ ਜਿਸ ਦਾ ਉਚਾਰਨ ਬਾਰੇ ਕੋਈ ਭੁਲੇਖਾ ਪੈ ਸਕੇ। ਮੋਟੇ ਰੂਪ ਵਿੱਚ ਸਫਲ ਤੇ ਚੰਗੀ ਲਿਪੀ ਵਿੱਚ ਹੇਠ ਲਿਖੇ ਗੁਣ ਹੋਣੇ ਚਾਹੀਦੇ ਹਨ। ਊੜਾ, ਜਿਹੜੀ ਭਾਸ਼ਾ ਉਸ ਲਿਪੀ ਵਿੱਚ ਲਿਖਣੀ ਹੈ, ਉਸ ਦੀ ਹਰ ਧੁਨੀ ਲਈ ਉਸ ਲਿਪੀ ਵਿੱਚ ਵੱਖਰਾ ਤੇ ਸਪਸ਼ਟ ਚਿੰਨ੍ਹ, ਅੱਖਰ ਹੋਣਾ ਜਾਂ ਲਗਾ ਹੋਵੇ। ਦੂਸਰਾ ਆੜਾ, ਸਵਰਾਂ ਨੂੰ ਅੰਕਿਤ ਕਰਨਾ ਢੁਕਵਾਂ ਸਾਧਨ ਮੌਜੂਦ ਹੋਵੇ। ਉਦਾਹਰਨ ਵਜੋਂ ਉਰਦੂ ਫਾਰਸੀ ਦੇ ਇੱਕ ਸ਼ਬਦ ਨੂੰ ਮੁਲਕ ਨੂੰ ਮੁਲਕ, ਮਲਕ, ਮਿਲਕ ਕੁਝ ਵੀ ਪੜ੍ਹਿਆ ਜਾ ਸਕਦਾ ਹੈ ਅਤੇ ਇਹਨਾਂ ਤਿੰਨਾਂ ਸ਼ਬਦਾਂ ਦੇ ਉਰਦੂ, ਫਾਰਸੀ, ਅਰਬੀ ਆਦਿ ਭਾਸ਼ਾਵਾਂ ਦੇ ਵੱਖ-ਵੱਖ ਅਰਥ ਹਨ, ਪਰ ਇਹਨਾਂ ਦੇ ਲਿਖਣ ਦਾ ਢੰਗ ਇੱਕੋ ਜਿਹਾ ਹੈ। ਇਹਨਾਂ ਸ਼ਬਦਾਂ ਨੂੰ ਲਿਖਣ ਦਾ ਲੋੜੀਂਦੇ ਸਵਰਾਂ ਦੇ ਵੱਖੋ ਵੱਖਰੇ ਧੁਨੀ ਚਿੰਨ੍ਹਾਂ ਦਾ ਤਾਂ ਹਨ, ਪਰੰਤੂ ਲਿਖਣ ਲੱਗਿਆਂ ਇਹਨਾਂ ਦਾ ਤੌਰ 'ਤੇ ਪ੍ਰਯੋਗ ਨਹੀਂ ਕੀਤਾ ਜਾਂਦਾ। ਇੱਕ ਧੁਨੀ ਲਈ ਕੇਵਲ ਇੱਕ ਅੱਖਰ ਜਾਂ ਲਗਾ ਹੋਵੇ। ਕਈ ਲਿਪੀਆਂ ਵਿੱਚ ਇੱਕ ਧੁਨੀ ਲਈ ਦੋ ਦੋ, ਤਿੰਨ ਤਿੰਨ ਅੱਖਰ ਹੁੰਦੇ ਹਨ। ਉਰਦੂ ਭਾਸ਼ਾ ਫਾਰਸੀ ਲਿਪੀ ਵਿੱਚ ਲਿਖੀ ਜਾਂਦੀ ਹੈ ਅਤੇ ਉਰਦੂ ਦੀ ਧੁਨੀ ਜੱਜੇ ਲਈ ਚਾਰ ਅੱਖਰ ਹਨ, ਜੇ, ਜਾਲ, ਜਵਾਦ ਅਤੇ ਜੈ, ਜਿਸ ਲਈ ਸ਼ਬਦ ਜੋੜ ਯਾਦ ਰੱਖਣ ਵਿੱਚ ਘੋਟਾ ਲਾਉਣਾ ਪੈਂਦਾ ਹੈ ਕਿ ਕਿਹੜਾ ਸ਼ਬਦ ਜੇ ਨਾਲ ਅਤੇ ਕਿਹੜਾ ਜਾਲ ਨਾਲ ਲੱਗਦਾ ਹੈ। ਦੇਵਨਾਗਰੀ ਵਿੱਚ ਵੀ ਕੁਝ ਧੁਨੀਆਂ ਅਜਿਹੀਆਂ ਹਨ ਜੋ ਦੋ ਦੋ ਅੱਖਰਾਂ ਨਾਲ, ਜਿਵੇਂ ਸੱਸਾ ਧੁਨੀ ਲਈ ਤੇ ਥੱਥੇ ਦੇ ਅੱਖਰ ਵਰਤੇ ਜਾਂਦੇ ਹਨ। ਕੋਈ ਅੱਖਰ ਇੱਕ ਤੋਂ ਵੱਧ ਧੁਨੀ ਨਾਲ ਨਹੀਂ ਵਰਤਿਆ ਜਾਵੇ, ਇਹ ਵੀ ਸਫਲ ਲਿਪੀ ਦਾ ਇੱਕ ਗੁਣ ਹੋਣਾ ਚਾਹੀਦਾ ਹੈ। ਇਸ ਲਈ ਵੀ ਸ਼ਬਦ ਜੋੜ ਸੰਬੰਧੀ ਸਮੱਸਿਆਵਾਂ ਖੜ੍ਹੀਆਂ ਹੋ ਜਾਂਦੀਆਂ ਹਨ। ਜਿਵੇਂ ਰੋਮਨ ਲਿਪੀ ਦਾ ਐਕਸ ਦੋ ਦੋ ਧੁਨੀਆਂ ਲਈ ਵਰਤਿਆ ਜਾਂਦਾ ਹੈ, ਦੇਵਨਾਗਰੀ ਵਿੱਚ ਥੱਥੇ ਅਤੇ ਜਈ, ਯਈਆ ਆਦਿ ਲਈ ਕਈ ਦੋ ਦੋ ਧੁਨੀਆਂ ਲਈ ਹਨ।
ਹਰ ਧੁਨੀ ਉਚਾਰਨ ਦੇ ਹਰ ਅੰਸ਼ ਨੂੰ ਲਿਪੀ ਰਾਹੀਂ ਅੰਕਿਤ ਕਰਨ ਦਾ ਢੰਗ ਹੋਵੇ। ਇੱਕੋ ਧੁਨੀ ਨੂੰ ਵੱਖ-ਵੱਖ ਤਰੀਕਿਆਂ ਨਾਲ ਅੰਕਿਤ ਕੀਤਿਆਂ ਵੀ ਭੁਲੇਖੇ ਪਾਉਂਦਾ ਹੈ, ਇਕਸਾਰਤਾ ਨਹੀਂ ਰਹਿੰਦੀ। ਇਸ ਕਰਕੇ ਧੁਨੀ ਦੀ ਆਵਾਜ਼ ਦਾ ਉਚਾਰਨ ਦਾ ਸਹੀ ਹੋਣਾ ਇੱਕ ਸਫਲ ਲਿਪੀ ਦਾ ਗੁਣ ਜ਼ਰੂਰੀ ਹੈ। ਅੱਖਰ ਦੇ ਰੂਪ ਸਪਸ਼ਟ ਅਤੇ ਨਿਖੜਵੇ ਹੋਣ, ਜਿਨ੍ਹਾਂ ਦੀ ਪਛਾਣ ਵਿੱਚ ਕਿਸੇ ਭੁਲੇਖੇ ਦੀ ਗੁੰਜਾਇਸ਼ ਨਾ ਹੋਵੇ ਅਤੇ ਉਹਨਾਂ ਦੀ ਪਛਾਣ ਦੂਸਰੇ ਅੱਖਰ ਦੀ ਪਹਿਚਾਣ ਤੋਂ ਵੱਖਰੀ ਹੋਵੇ, ਇਹ ਵੀ ਇੱਕ ਸਫਲ ਲਿਪੀ ਦਾ ਗੁਣ ਹੈ। ਇਹ ਸਨ ਸਫਲ ਲਿਪੀ ਦੇ ਗੁਣ ਅਤੇ ਇੱਕ ਸਫਲ ਲਿਪੀ, ਇੱਕ ਲਿਪੀ ਕੀ ਹੈ, ਇਹ ਸਾਡੀ ਵੀਡੀਓ ਸੀ ਜਿਸ ਵਿੱਚ ਅਸੀਂ ਲਿਪੀ ਬਾਰੇ ਪੜ੍ਹਿਆ, ਭਾਰਤ ਦੀਆਂ ਲਿਪੀਆਂ ਦਾ ਜ਼ਿਕਰ ਕੀਤਾ ਅਤੇ ਇੱਕ ਸਫਲ ਲਿਪੀ ਦੇ ਕੀ ਗੁਣ ਹੋ ਸਕਦੇ ਹਨ, ਕੀ ਗੁਣ ਹੋਣੇ ਚਾਹੀਦੇ ਹਨ, ਉਸ ਦੀ ਚਰਚਾ ਕੀਤੀ। ਇਸੇ ਤਰ੍ਹਾਂ ਦੇ ਹੋਰ ਗਿਆਨ ਦੇ ਲਈ ਸਾਡੀ ਵੀਡੀਓ ਨੂੰ, ਸਾਡੇ ਚੈਨਲ ਨੂੰ ਫੋਲੋ ਕਰੋ, ਸਬਸਕ੍ਰਾਈਬ ਕਰੋ, ਆਪਣੇ ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ ਨਾਲ ਸ਼ੇਅਰ ਕਰੋ। ਜੇਕਰ ਤੁਹਾਨੂੰ ਇਸ ਵੀਡੀਓ ਦੇ ਵਿੱਚ ਕੁਝ ਨਵਾਂ ਸਿੱਖਣ ਨੂੰ ਮਿਲਿਆ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਓ, ਕਿਉਂਕਿ ਤੁਹਾਡਾ ਸਬਸਕ੍ਰਾਈਬ ਕਰਨਾ ਸਾਡੇ ਲਈ ਪ੍ਰੇਰਨਾ ਹੈ। ਅਸੀਂ ਪ੍ਰੇਰਨਾ ਨਾਲ ਤੁਹਾਨੂੰ ਇਸੇ ਤਰ੍ਹਾਂ ਦੀ ਹੋਰ ਵੀਡੀਓ ਆਪ ਜੀ ਦੇ ਲਈ ਲਿਆਉਂਦੇ ਰਹਾਂਗੇ, ਮਾਂ ਬੋਲੀ ਪੰਜਾਬੀ ਦੀ ਅਤੇ ਪੰਜਾਬ ਦੀ ਸੇਵਾ ਕਰਦੇ ਰਹਾਂਗੇ। ਫਿਰ ਮਿਲਾਂਗੇ ਜੀ ਕਿਸੇ ਹੋਰ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ।